ਤਰਨ ਜ਼ਿਲ੍ਹੇ ਦੇ ਵਿੱਚ ਆਪਾਂ ਦੀਨੇਵਾਲ ਪਿੰਡ ਦੇ ਵਿੱਚ ਖੜੇ ਹਾਂ ਔਰ ਸਾਰੇ ਨੌਜਵਾਨ ਨੇ। ਇਹ ਪਹਿਲਾਂ ਇੱਥੇ ਭਾਈ ਅਮ੍ਰਿਤਪਾਲ ਸਿੰਘ ਦੇ ਮਾਤਾ ਔਰ ਉਹਨਾਂ ਦੇ ਜਿਹੜੇ ਸਾਥੀ ਸਨ, ਪ੍ਰਚਾਰ ਕਰਕੇ ਗਏ ਨੇ, ਚੋਣ ਪ੍ਰਚਾਰ। ਨੌਜਵਾਨਾਂ ਤੋਂ ਜਾਣਨ ਦਾ ਯਤਨ ਕਰਦੇ ਹਾਂ। ਸਾਡੇ ਨਾਲ ਇੱਕ ਸੋਸ਼ਲ ਸਟਾਰ ਤੁਸੀਂ ਵੇਖਿਆ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਭਾਈ ਅਮ੍ਰਿਤਪਾਲ ਦੇ ਨਾਲ ਜੇਲ੍ਹ ਦੇ ਵਿੱਚ, ਉਹ ਵੀ ਸੋਸ਼ਲ ਸਟਾਰ ਸੀ। ਉਹ ਉਹ ਪ੍ਰਧਾਨ ਮੰਤਰੀ ਕਰਕੇ, ਪ੍ਰਧਾਨ ਮੰਤਰੀ ਬਾਜੇਕੇ ਕਰਕੇ ਮਸ਼ਹੂਰ ਹੋਇਆ ਤੇ ਇਹ ਵੀਰ ਜਿਹੜਾ ਸੀ, ਇਹ ਮੁੱਖ ਮੰਤਰੀ ਕਰਕੇ ਮਸ਼ਹੂਰ ਹੋਇਆ। ਸੋ ਸਾਰੇ ਨੌਜਵਾਨਾਂ ਦਾ ਅਸੀਂ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਵੀਰੋ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ, ਮੁੱਖ ਮੰਤਰੀ ਜੀ, ਕਿਹਨੂੰ ਪਾ ਰਹੇ ਵੋਟ?
ਹਾਂਜੀ, ਵੋਟ ਅਮ੍ਰਿਤਪਾਲ ਸਾਹਿਬ ਨੂੰ ਪਾਵਾਂਗੇ।
ਪੱਕੀ ਗੱਲ ਏ?
ਹਾਂਜੀ ਹਾਂਜੀ, ਪਾ ਦਾਂਗੇ, ਪਾ ਦਾਂਗੇ।
ਐਮਪੀ ਬਣਾ ਕੇ ਛੱਡੋਗੇ?
ਹਾਂਜੀ, ਬਣਾ ਦਾਂਗੇ ਐਮਪੀ। ਮੇਰੇ ਇਕੱਲੇ ਵੋਟ ਪਾਉਣਾ ਥੋੜੀ ਬਣਨਾ, ਸਾਰੇ ਪਾਉਣਗੇ ਫੇਰ ਹੀ ਬਣਨਾ।
ਤੇ ਕਿਵੇਂ ਪਿੰਡ ਵਾਲਿਆਂ ਦਾ ਕੀ ਇਹ ਵਿਚਾਰ ਨੇ?
ਹਾਂਜੀ, ਪਿੰਡ ਵਾਲਿਆਂ ਦਾ ਵਿਚਾਰ ਇਹੋ ਹੀ ਆ, ਪਾਉਣਗੇ ਵੋਟ ਪਿੰਡ ਵਾਲੇ ਵੀ।
ਹਾਂਜੀ ਵੀਰੇ, ਕਿਹਨੂੰ ਵੋਟ ਪਾ ਰਹੇ ਹੋ?
ਭਾਈ ਅਮ੍ਰਿਤਪਾਲ ਸਿੰਘ ਜੀ ਨੂੰ, ਕਿਉਂਕਿ ਨਸ਼ਿਆਂ ਦੇ ਬਾਰੇ ਵਾਧੂ ਉਹਨਾਂ ਨੇ ਜਾਗਰੂਕ ਕੀਤਾ ਸੀ ਸੰਗਤਾਂ ਨੂੰ।
ਕਿਉਂ ਪਾ ਰਹੇ ਹੋ? ਜਾਗਰੂਕ ਜਾਗਰੂਕ ਕੀਤਾ, ਨੌਜਵਾਨਾਂ ਅੰਮ੍ਰਿਤ ਛਕਾਇਆ ਜੀ।
ਹਾਂਜੀ, ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ ਗਿਆ ਸੀ ਤੇ ਹੁਣ ਫੇਰ ਸੰਗਤਾਂ ਸਾਰੀ ਆਂਦੀਆਂ ਵੀ ਅਮ੍ਰਿਤਪਾਲ ਸਿੰਘ ਜੀ ਆਵੇ।
ਤੁਹਾਡੀ ਵੋਟ ਬਣ ਗਈ ਹੈ?
ਹਾਂਜੀ ਹਾਂਜੀ, ਸਾਡੀ ਵੋਟ ਬਣੀ ਹੈ ਜੀ।
ਹੈ
ਅਸੀਂ ਤਾਂ ਅਮ੍ਰਿਤਪਾਲ ਨੂੰ ਪਾਵਾਂਗੇ, ਸਾਰਾ ਪਿੰਡ ਹੀ।
ਤੇ ਸਾਰਾ ਪਿੰਡ ਹੀ ਪੂਰਾ ਮਨ ਬਣਾਈ ਬੈਠੇ ਹੋ?
ਹਾਂਜੀ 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 ਹਾਂਜੀ, ਪੂਰਾ ਮਾਣ।
ਹਾਂ ਹਾਂਜੀ ਵੀਰ ਜੀ।
ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ, ਕਿਉਂਕਿ ਉਹਨਾਂ ਨੇ ਬਹੁਤ ਹੀ ਸਰਕਾਰਾਂ ਨੂੰ ਇੱਕ ਹਿਸਾਬ ਨਾਲ ਜੋ ਸਰਕਾਰਾਂ ਕੰਮ ਕਰ ਰਹੇ ਸੀ, ਉਹ ਭਾਈ ਅਮ੍ਰਿਤਪਾਲ ਸਿੰਘ ਹੀ ਕਰ ਰਹੇ ਨੇ।
ਹੂੰ
ਨਸ਼ੇ ਛੁਡਾ ਰਹੇ ਸੀ, ਪਰ ਸਰਕਾਰਾਂ ਨੇ ਉਹਨਾਂ ਤੇ ਪੁੱਠਾ ਕੇਸ ਪਾ ਕੇ ਉਹਨਾਂ ਨੂੰ ਬਹੁਤ ਹੀ ਦੂਰ ਭੇਜਿਆ ਡਿਬਰੂਗੜ੍ਹ ਜੇਲ੍ਹ ਵਿੱਚ। ਇਸ ਕਰਕੇ ਹੁਣ ਇਸ ਵਾਰ ਉਹਨਾਂ ਨੂੰ ਵੋਟਾਂ ਪਾ ਕੇ ਛੁਡਾਉਣ ਦਾ ਯਤਨ ਕਰਾਂਗੇ ਤੇ ਸਾਰੇ ਪਿੰਡ ਇੱਕ ਹਿਸਾਬ ਨਾਲ ਇੱਕ ਪਾਸੇ ਹੋ ਚੁੱਕਾ ਵਾ, ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਖਲੋ ਚੁੱਕੇ ਆ ਤੇ ਸਾਰੇ ਵੋਟ ਉਹਨਾਂ ਨੂੰ ਪਾ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਤੇ ਜਿਹੜੀਆਂ ਵਿੱਚ ਧਿਰਾਂ ਹੁੰਦੀਆਂ ਨੇ, ਕੋ ਕਾਂਗਰਸ ਦੀ ਧਿਰ ਹੁੰਦੀ, ਕੋ ਅਕਾਲੀ ਦੀ ਧਿਰ ਹੁੰਦੀ, ਕੋ ਝਾੜੂ ਵਾਲੇ ਹੋਣਗੇ, ਹੈ ਕਈ ਅਸਲੀ ਵੀ ਹੁੰਦੇ ਲੀਡਰ ਕਿ ਘੜੰਮ ਚੌਧਰੀ ਵੀ ਹੁੰਦੇ ਨੇ, ਉਹ ਉਹ ਟਿੰਡ ਚ ਕਾਨਾ ਨਹੀਂ ਪਾਉਂਦੇ?
ਕੁਝ ਕੁ ਕਰਦੇ ਆ, ਪਰ ਬਹੁਤ ਹੱਦ ਤੱਕ ਲੋਕ ਇੱਕ ਪਾਸੇ ਹੋ ਚੁੱਕੇ ਆ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ। ਅੱਜ ਵੀ ਬਹੁਤ ਸਾਡੇ ਪਹਿਲਾਂ ਪਾਰਟੀ ਅਲੱਗ-ਅਲੱਗ ਹੁੰਦੀਆਂ ਸੀ, ਪਰ ਅੱਜ ਬਹੁਤ ਵੀ ਅਲੱਗ-ਅਲੱਗ ਪਾਰਟੀਆਂ ਦੇ ਬੰਦੇ ਇੱਕੋ ਜਗ੍ਹਾ ਤੇ ਬੈਠੇ ਸੀ। ਸਾਨੂੰ ਇਹ ਵੇਖ ਕੇ ਬਹੁਤ ਖੁਸ਼ੀ ਹੋਈ। ਇਸ ਕਰਕੇ ਇਸ ਵਾਰ ਬਹੁਤ ਜ਼ਿਆਦਾ ਉਮੀਦ ਹੈ ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਜਾਣਗੇ।
ਇੱਕ ਗੱਲ ਦਰਸ਼ਕੋ ਵੇਖਣ ਵਾਲੀ ਏ ਵੀ ਜਿੱਥੇ ਭਾਈ ਅਮ੍ਰਿਤਪਾਲ ਸਿੰਘ ਕਰਕੇ ਪਿੰਡ ਦੇ ਵਿੱਚ ਏਕਾ ਵੀ ਹੋ ਰਿਹਾ ਹੈ। ਸਾਡੇ ਪਿੰਡ ਦਾ ਭਾਈਚਾਰਾ ਜਿਹੜਾ ਇਹ ਭਾਈਚਾਰਕ ਸਾਂਝ ਸੀ, ਕਿਤੇ ਨਾ ਕਿਤੇ ਉਹ ਰਾਜਨੀਤੀ ਕਰਕੇ ਉਹ ਸਾਡੇ 'ਚ ਆਪਸੀ ਭਾਈਚਾਰਾ 'ਚ ਫੁੱਟ ਵੀ ਪਈ ਸੀ। ਉਹ ਭਾਈਚਾਰਕ ਸਾਂਝ ਜਿਹੜੀ ਰਾਜਨੀਤੀ ਦੀ ਭੇਟ ਚੜ੍ਹ ਕੇ ਉਹ ਜਿਹੜੀ ਭਾਈਚਾਰਕ ਸਾਂਝ ਹੀ ਖੰਭ ਲਾ ਕੇ ਉੱਡ ਵੀ ਗਈ ਸੀ। ਪਰ ਅੱਜ ਵੀਰ ਨੇ ਕਿਹਾ ਵੀ ਇੱਕ ਗੱਲ ਦੀ ਸਾਨੂੰ ਖੁਸ਼ੀ ਹੋਈ, ਅੱਜ ਜਦੋਂ ਭਾਈ ਅਮ੍ਰਿਤਪਾਲ ਸਿੰਘ ਦੇ ਮਾਤਾ ਜੀ ਆਏ ਤੇ ਕਹਿੰਦੇ ਉੱਥੇ ਕਾਂਗਰਸੀ ਵੀ ਬੈਠੇ ਸਨ, ਉੱਥੇ ਅਕਾਲੀ ਵੀ ਬੈਠੇ ਸਨ, ਉੱਥੇ ਭਾਜਪਾਈ ਵੀ ਬੈਠੇ ਸਨ, ਉੱਥੇ ਝਾੜੂ ਵਾਲੇ ਵੀ ਬੈਠੇ ਸੀ। ਇਸ ਗੱਲ ਦੀ ਅੱਜ ਖੁਸ਼ੀ ਹੋਈ ਹੈ।
ਹਾਂਜੀ, ਬਹੁਤ ਹੀ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਬੈਠੇ ਹੋਏ ਸੀ, ਪਰ ਸਾਰੇ ਅੱਜ ਇੱਕੋ ਜਗ੍ਹਾ ਇਕੱਠੇ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟ ਪਾਵਾਂਗੇ ਤੇ ਜਿਤਾਵਾਂਗੇ। ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ। ਅੱਗੇ ਪਿੰਡ 'ਚ ਹੁੰਦੀਆਂ ਵੀ ਅਲੱਗ-ਅਲੱਗ ਬੂਥ ਲੱਗਦੀ ਸੀ, ਇਸ ਵਾਰ ਸਾਨੂੰ ਉਮੀਦ ਆ ਵੀ ਇੱਕੋ ਬੂਥ ਲੱਗੋ ਭਾਈ ਅਮ੍ਰਿਤਪਾਲ ਸਿੰਘ ਜੀ ਦਾ।
ਪਰ ਵਿਰੋਧੀ ਆਂਦੇ ਕਹਿੰਦੇ ਵੀ ਇਹ ਲੋਕ ਉਹੀ ਨੇ, ਹਲਕਾ ਵੀ ਉਹੀ ਨਾ, ਬੀਬੀ ਖਾਲੜਾ, ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਨੂੰ ਕੁਛ ਨਹੀਂ ਜਾਣਿਆ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਕੁਰਬਾਨੀ ਨੂੰ ਜਾਣਨਾ ਨਹੀਂਗਾ। ਉਹ ਇਸ ਤਰੀਕੇ ਦਾ ਪ੍ਰਚਾਰ ਕਰ ਰਹੇ ਜੇ ਵਿਰੋਧੀ, ਉਹਨਾਂ ਨੂੰ ਕੀ ਕਹੋਗੇ?
ਇਹ ਗੱਲ ਇਸ ਤਰ੍ਹਾਂ ਵੀ ਭਾਈ ਸਿਮਰਨਜੀਤ ਸਿੰਘ ਮਾਨ ਜੀ, ਭਾਈ ਸਿਮਰਨਜੀਤ ਸਿੰਘ ਮਾਨ ਜੀ ਉਦੋਂ ਜਿੱਤੇ ਸੀ, ਉਹ ਵੀ ਖਡੂਰ ਸਾਹਿਬ ਹਲਕੇ 'ਚ ਜਿੱਤੇ ਸੀ।
ਜੀ।
ਫਿਰ ਉਹੀ ਹਲਕਾ ਇਹ ਆ ਵੀ ਜੇ ਇਸ ਵਾਰ ਵੀ ਲੋਕ ਇਕੱਠੇ ਹੋਣਗੇ, ਜੇ ਭਾਈ ਖਾਲੜਾ ਸਾਹਿਬ ਆਪ ਹੁੰਦੇ ਸ਼ਾਇਦ ਆਪ ਉਹ ਵੀ ਜਿੱਤ ਸਕਦੇ ਸੀ। ਬੀਬੀ ਖਾਲੜਾ ਜੀ ਦੇ ਇੱਕ ਹਿਸਾਬ ਦਾ ਪ੍ਰਚਾਰ ਨਹੀਂ ਹੋ ਸਕਿਆ ਕਿਉਂਕਿ ਲੋਕ ਲੋਕਾਂ ਨੂੰ ਜ਼ਿਆਦਾ ਨਹੀਂ ਪਤਾ ਚੱਲ ਸਕਿਆ, ਕਿਉਂਕਿ ਸਰਕਾਰ ਵੱਲੋਂ ਦਬਾਇਆ ਗਿਆ ਸੀ, ਲੋਕਾਂ ਨੂੰ ਡਰਾਇਆ ਗਿਆ ਸੀ। ਪਰ ਇਸ ਵਾਰ ਲੋਕ ਜਮਾ ਨਹੀਂ ਡਰ ਰਹੇ ਅਤੇ ਸਾਰੇ ਲੋਕ ਉਹਨਾਂ ਦਾ ਸਾਥ ਦੇ ਰਹੇ ਹਨ।
ਭਾਈ।